ਭਗਵਾਨ ਵਾਲਮੀਕਿ ਜੀ ਦੇ ਪ੍ਰਗਟ ਦਿਵਸ ਮੌਕੇ Ludhiana ਵਿਖੇ ਇੱਕ ਵਿਸ਼ਾਲ ShobhaYatra ਕੱਢੀ ਜਾ ਰਹੀ ਹੈ, ਜਿਸ ਸਬੰਧੀ ਇੱਕ ਮੀਟਿੰਗ ਅਜੈਪਾਲ ਦਿਸਾਵਰ ਦੀ ਅਗਵਾਈ ਹੇਠ ਹੋਈ।
ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਪ੍ਰਗਟ ਉਤਸਵ ਹੈ ਸਤਾਰਾਂ ਤਰੀਕ ਨੂੰ, ਸਤਾਰਾਂ ਅਕਤੂਬਰ ਨੂੰ, ਉਹਦੀ ਬਹੁਤ-ਬਹੁਤ ਮੁਬਾਰਕਬਾਦ। ਉਸੇ ਉਪਲਕਸ਼ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਅਸੀਂ ਗਿਆਰ੍ਹਵੀਂ ਜਿਹੜੀ ਵਿਸ਼ਾਲ ShobhaYatra ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਨੂੰ ਨਤਮਸਤਕ ਹੋ ਕੇ ਕੱਢਣ ਜਾ ਰਹੇ ਹਾਂ। ਜਿਹੜੀ ShobhaYatra ਉਹਦੀ ਅਗਵਾਈ ਹੈ ਜਿਹੜੀ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਅਤੇ ਬਾਬਾ ਸਾਹਿਬ ਦਲਿਤ ਫੋਰਸ ਜਿਹੜਾ ਸੰਗਠਨ ਹੈ, ਇਹ ਦੋਨੇ ਸੰਗਠਨ ਰਲ ਕੇ ShobhaYatra ਦੀ ਅਗਵਾਈ ਕਰਨਗੇ, ਜਿਹਦੇ ਵਿੱਚ ਸ਼ਹਿਰ ਦੀਆਂ ਸਮੁੱਚੀਆਂ ਹਸਤੀਆਂ ਸ਼ਾਮਿਲ ਹੋਣਗੀਆਂ। ਤੇਰਾਂ ਅਕਤੂਬਰ ਨੂੰ ਸਮਾਂ ਤਕਰੀਬਨ ਦੁਪਹਿਰ ਨੂੰ ਦੋ ਵਜੇ ShobhaYatra ਦਰੇਸੀ ਰੋਡ ਕਿਲ੍ਹਾ ਚੌਂਕ ਜਿਹੜਾ ਉੱਥੋਂ ਸ਼ੁਰੂ ਹੋ ਕੇ ਪੁਰਾਣੀ ਸਬਜ਼ੀ ਮੰਡੀ, ਮਾਤਾ ਰਾਣੀ ਚੌਕ, ਘੰਟਾ ਘਰ, ਚੌੜਾ ਬਾਜ਼ਾਰ, ਤਿੰਨ ਨੰਬਰ ਡਿਵੀਜ਼ਨ ਹੁੰਦੀ ਹੋਈ ਘਾਟੀ ਵਾਲਮੀਕੀ ਵਿਖੇ ਸਮਾਪਤ ਹੋਊਗੀ। ShobhaYatra ਦੀ ਜਿਹੜੀ ਸਵਾਗਤ ਵਾਸਤੇ ਸ਼ਹਿਰ ਦੇ ਵਿੱਚ ਥਾਂ ਥਾਂ ਤੇ ਫਲ ਫਰੂਟ ਦੇ ਜਿਹੜੇ ਲੰਗਰ ਲੱਗੂਗੇ, ਫੁੱਲਾਂ ਦੀ ਵਰਖਾ ਹੋਊਗੀ, ਹਾਥੀ ਘੋੜਿਆਂ ਦੇ ਨਾਲ ਸਜੀ ਹੋਈ ShobhaYatra ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਚਰਨਾਂ 'ਚ ਨਤਮਸਤਕ ਹੋਊਗੀ ਤੇ ਸਮੁੱਚੇ ਸ਼ਹਿਰ ਦੇ ਲੋਕ ਇਸ ShobhaYatra ਦਾ ਹਿੱਸਾ ਬਣਨਗੇ। ਸ਼ਹਿਰ ਦੀਆਂ ਸਮੁੱਚੀਆਂ ਧਾਰਮਿਕ ਸਮਾਜਿਕ ਜਿਹੜੀਆਂ ਸੰਸਥਾਵਾਂ ਵਾ, ਉਹਨਾਂ ਦੇ ਵੀ ਅਹੁਦੇਦਾਰ ਇਸ ShobhaYatra ਦੇ ਵਿੱਚ ਸ਼ਾਮਲ ਹੋ ਕੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਗੇ ਤੇ ਉਹਦੇ ਨਾਲ ਨਾਲ ਇੱਕ ਜਿਹੜਾ ਸ਼ਹਿਰ ਨੂੰ ਜਿਹੜਾ ਆਪਸੀ ਸਾਂਝ, ਆਪਸੀ ਭਾਈਚਾਰਕ ਦਾ ਵੀ ਇੱਕ ਚੰਗਾ ਇੱਕ ਸੰਦੇਸ਼ ਦਿੱਤਾ ਜਾਊਗਾ, ਜਿਹਦੇ ਨਾਲ ਸਾਡੇ ਦੇਸ਼ ਦੀ, ਖਾਸ ਕਰਕੇ ਸਾਡੇ Punjab ਦੀ ਜਿਹੜੀ ਅਮਨ ਸ਼ਾਂਤੀ ਹੈ, ਉਹਦੇ ਲਈ ਵੀ ਇੱਕ ਚੰਗਾ ਮੈਸੇਜ ਹੋਊਗਾ ਕਿ ਸਾਰੀ ਜਾਤਾਂ ਧਰਮਾਂ ਦੇ ਲੋਕ ਰਲ ਮਿਲ ਕੇ ਇਸ ShobhaYatra ਨੂੰ ਜਿਹੜਾ ਸੁਚੱਜੇ ਢੰਗ ਨਾਲ ਇੱਕ ਵਧੀਆ ਰੂਪ ਦੇ ਵਿੱਚ ਜਿਹੜੀ ਕੱਢੂਗੇ। ਧੰਨਵਾਦ।
ਕਿੰਨਵੀਂ ShobhaYatra ਜੀ?
ਇਹ ਗਿਆਰ੍ਹਵੀਂ ShobhaYatra ਹੈ ਜੀ ਤੇ ਦੋ ਸੰਗਠਨ ਅਸੀਂ ਰਲ ਕੇ ਤਕਰੀਬਨ ਦਸ ਗਿਆਰਾਂ ਸਾਲਾਂ ਤੋਂ ਇਕੱਠੇ ਹੀ ਇਸ ShobhaYatra ਦਾ ਆਗਾਜ਼ ਕਰਦੇ ਆ ਰਹੇ ਹਾਂ।
ਕੀ ਖਾਸ ਰਹੂਗਾ ਇਸ ਵਾਰੀ?
ਖਾਸ ਇਹਦੇ ਵਿੱਚ ਜੀ ਹਾਥੀ ਘੋੜੇ, ਧਾਰਮਿਕ ਜਿਹੜੀਆਂ ਭਾਰਤ ਦੇਸ਼ ਦੀ ਸੱਭਿਅਤਾ ਨੂੰ ਤੇ ਸਾਡੇ ਸੱਭਿਆਚਾਰ ਨੂੰ ਦਿਖਾਉਣ ਵਾਲੀਆਂ ਝਾਕੀਆਂ ਹੋਣਗੀਆਂ, ਜਿਹੜੀਆਂ ਜਿਹੜੇ ਸਾਡੇ ਧਾਰਮਿਕ ਜਿਹੜੇ ਸਾਡੇ ਗੁਰੂ ਰਹਿਬਰ ਆ, ਉਹਨਾਂ ਦੀਆਂ ਵੀ ਜਿਹੜੀਆਂ ਮੂਰਤੀਆਂ ਹੋਣਗੀਆਂ। ਉਹਦੇ ਵਿੱਚ ਵਿੱਚ ਵੱਖ-ਵੱਖ ਰੰਗਾ ਰੰਗ ਪ੍ਰੋਗਰਾਮ, ਜਿੱਦੇ Punjab ਦੀ ਖਾਸ ਭੰਗੜਾ ਅਤੇ ਗਿੱਧੇ ਦੀਆਂ ਟਰਾਲੀਆਂ ਵੀ ਹੋਣਗੀਆਂ। ਉਹਦੇ ਨਾਲ ਨਾਲ ਮਿੱਕੀ ਮਾਊਸ ਵਗੈਰਾ ਬੱਚਿਆਂ ਦਾ ਇੰਟਰਟੇਨ ਕਰਨ ਵਾਸਤੇ ਵੀ ਹੋਊਗੇ, ਹਾਥੀ ਘੋੜੇ ਬੈਂਡਾਂ ਦੇ ਨਾਲ। ਇਹ ਬਹੁਤ ਵਧੀਆ ਇੱਕ ਜਿਹੜਾ ਸ਼ਹਿਰ ਨੂੰ ਸੁਨੇਹਾ ਹੋਊਗਾ ਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆ ਕੇ ਲੋਕ ਉਸ ਦੇ ਨਤਮਸਤਕ ਹੋਣ ਅਤੇ ਆਪਣੀ ਤੇ ਆਪਣੇ ਪਰਿਵਾਰ ਦੀ ਤੇ ਆਪਣੇ ਦੇਸ਼ ਦੀ ਜਿਹੜੀ ਸੁੱਖ ਸ਼ਾਂਤੀ ਲਈ ਮਨੋਕਾਮਨਾਵਾਂ ਮੰਗ ਕੇ ਪੂਰੀਆਂ ਕਰਨ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸ਼ਹਿਰ ਵਾਸੀਆਂ ਨੂੰ ਇਹੀ ਮੈਸੇਜ ਹੈ ਕਿ ਵੱਧ ਤੋਂ ਵੱਧ ਆ ਕੇ ShobhaYatra ਦਾ ਹਿੱਸਾ ਬਣੋ ਤੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਲੈ ਕੇ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਤੇ ਆਪਣੀ ਜ਼ਿੰਦਗੀ ਦੀ ਤਰੱਕੀ ਵਾਸਤੇ ਤੇ ਇਸ ਦੇਸ਼ ਦੀ ਤਰੱਕੀ ਦਾ ਹਿੱਸਾ ਬਣਨ। ਧੰਨਵਾਦ।
ਆਪਣੇ ਜਿਹੜੇ ਨਾਲ ਸੇਵਕ ਹੋਣਗੇ, ਉਹਨਾਂ ਦੀ ਸਿਕਿਉਰਿਟੀ ਵਗੈਰਾ ਕਿਸ ਤਰ੍ਹਾਂ?
ਬਿਲਕੁਲ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਹੋਣਗੇ, ਜਿਹਦੇ ਨਾਲ ਅਸੀਂ ਪ੍ਰਸ਼ਾਸਨ ਵੱਲੋਂ ਵੀ ਪੂਰੀ ਮਦਦ ਦੇਵਾਂਗੇ ਤੇ ਉਹਦੇ ਨਾਲ ਨਾਲ ਪ੍ਰਾਈਵੇਟ ਸਿਕਿਉਰਿਟੀ ਵੀ ਹਾਇਰ ਕਰਾਂਗੇ, ਕਿਉਂਕਿ ਲੇਡੀਜ਼ ਫੈਮਲੀਆਂ ਬਹੁਤ ਹੁੰਦੀਆਂ ਨੇ ਤੇ ਉਹਨਾਂ ਦੀ ਜਿਹੜੀ ਸਿਕਿਉਰਿਟੀ ਦੇ ਮੱਦੇਨਜ਼ਰ ਅਸੀਂ ਲੇਡੀਜ਼ ਜਿਹੜੀ ਸਿਕਿਉਰਿਟੀ ਵੀ ਪ੍ਰੋਵਾਈਡ ਕਰਾਵਾਂਗੇ ਪ੍ਰਾਈਵੇਟ ਤੇ ਜੈਂਟਸ ਸਿਕਿਉਰਿਟੀ ਵੀ ਪ੍ਰਾਈਵੇਟ ਪ੍ਰੋਵਾਈਡ ਕਰਾਵਾਂਗੇ। ਫਾਇਰ ਬ੍ਰਿਗੇਡ ਦੀ ਗੱਡੀ ਵੀ ਨਾਲ ਹੋਊਗੀ ਤੇ ਇੱਕ ਐਂਬੂਲੈਂਸ ਵੀ ਨਾਲ ਰੱਖਾਂਗੇ। ਧੰਨਵਾਦ। ਹੁਣ ਦਾਰਾ ਟਾਂਗ ਜੀ ਬੋਲਦੇ।
ਸੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੀ ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ ਬਾਰੇ।
ਅਜਰ ਅਮਰ ਤ੍ਰਿਕਾਲਦਰਸ਼ੀ, ਨਾਰੀ ਰਕਸ਼ਕ, ਲਵਕੁਸ਼ ਪਾਲਕ ਪਰਮਪਿਤਾ ਭਗਵਾਨ ਵਾਲਮੀਕਿ ਮਹਾਰਾਜ ਜੀ ਦਾ ਸਤਾਰਾਂ ਅਕਤੂਬਰ ਨੂੰ ਪ੍ਰਗਟ ਦਿਵਸ ਹੈ। ਉਹਦੇ ਸੰਬੰਧ 'ਚ ਲਗਭਗ ਗਿਆਰ੍ਹਵੀਂ ShobhaYatra ਤੇਰ੍ਹਾਂ ਤਰੀਕ ਨੂੰ ਭਾਰਤੀ ਵਾਲਮੀਕਿ ਆਦਿ ਧਰਮ ਸਮਾਜ ਤੇ ਬਾਬਾ ਸਾਹਿਬ ਦਲਿਤ ਫੋਰਸ ਵੱਲੋਂ ਮਿਲ ਕੇ ਕੱਢੀ ਜਾ ਰਹੀ ਹੈ, ਜੋ ਕਿਲ੍ਹਾ ਵਾਲਮੀਕੀ ਮਹੱਲੇ ਤੋਂ ਸ਼ੁਰੂ ਹੋ ਕੇ ਤੇ ਵੱਖ-ਵੱਖ ਸ਼ਹਿਰ ਦੇ ਮਹੱਲਿਆਂ ਤੋਂ ਹੋ ਕੇ ਚੌੜਾ ਬਾਜ਼ਾਰ 'ਚ ਹੁੰਦੀ ਹੋਈ ਘਾਟੀ ਮਹੱਲੇ ਵਿਖੇ ਸਮਾਪਨ ਹੋਊਗਾ ਉਹਦਾ। ਔਰ ਬੜੀ ਖੂਬਸੂਰਤ ਝਾਕੀਆਂ ਜਿਹੜੀਆਂ ਆ, ਉਹਦਾ ਹਿੱਸਾ ਹੋਣਗੀਆਂ। ਇਤਿਹਾਸ ਨਾਲ ਜੁੜੇ ਹੋਏ ਜਿਹੜੇ ਪਲ ਹੈ, ਉਹ ਸ਼ਹਿਰ ਨੂੰ ਤੇ ਸਮਾਜ ਨੂੰ, ਲੋਕਾਂ ਨੂੰ ਦੇਖਣ ਨੂੰ ਮਿਲੂਗੇ, ਕਿਉਂਕਿ ਭਗਵਾਨ ਵਾਲਮੀਕਿ ਮਹਾਰਾਜ ਨੇ ਰਮਾਇਣ ਲਿਖ ਕੇ ਦਸ ਹਜ਼ਾਰ ਸਾਲ ਪਹਿਲਾਂ ਸੁਨੇਹਾ ਦਿੱਤਾ ਸੀ ਕਿ ਕਿਵੇਂ ਦਾ ਪਰਿਵਾਰ ਹੋਣਾ ਚਾਹੀਦਾ ਆ। ਰਾਮ ਵਰਗਾ ਇੱਕ ਭਰਾ ਹੋਣਾ ਚਾਹੀਦਾ, ਉਹਦੀ ਜ਼ਿੰਮੇਵਾਰੀਆਂ ਕੀ ਹੋਣੀਆਂ ਚਾਹੀਦੀਆਂ। ਲక్ష్ਮਣ ਵਰਗਾ ਇੱਕ ਛੋਟਾ ਭਰਾ ਦੱਸਿਆ ਕਿ ਛੋਟੇ ਭਰਾ ਦੇ ਕੀ ਫਰਜ਼ ਹੋਣੇ ਚਾਹੀਦੇ ਵੱਡੇ ਭਰਾ ਦੇ ਪ੍ਰਤੀ, ਔਰ ਚਾਰ ਭਰਾਵਾਂ ਦਾ ਪਿਓ ਦੇ ਪ੍ਰਤੀ, ਮਾਤਾ ਦੇ ਪ੍ਰਤੀ ਕੀ ਫਰਜ਼ ਹੋਣਾ ਚਾਹੀਦਾ ਆ। ਇਹ ਦੁਨੀਆ ਨੂੰ ਸੰਦੇਸ਼ ਦੇਣ ਲਈ ਭਗਵਾਨ ਵਾਲਮੀਕਿ ਮਹਾਰਾਜ ਨੇ ਰਮਾਇਣ ਰਚੀ ਸੀ। ਇਹਨਾਂ ਹੀ ਪਲਾਂ ਨੂੰ ਖੂਬਸੂਰਤ ਦ੍ਰਿਸ਼ ਬਣਾ ਕੇ ਅਸੀਂ ਸਮਾਜ ਨੂੰ ਦਿਖਾਉਣ ਜਾਵਾਂਗੇ ਔਰ ਆਸ ਕਰਦੇ ਹਾਂ ਵੀ ਪੂਰਾ ਸ਼ਹਿਰ ਸ਼ਾਮਲ ਹੋਵੇ, ਆਪਣੇ ਪਰਿਵਾਰ ਦੇ ਲਈ, ਆਪਣੇ ਸ਼ਹਿਰ ਦੇ ਸੁੱਖ ਸ਼ਾਂਤੀ ਦੇ ਲਈ ਭਗਵਾਨ ਵਾਲਮੀਕਿ ਮਹਾਰਾਜ ਦੇ ਚਰਨਾਂ 'ਚ ਆਸ਼ੀਰਵਾਦ ਪ੍ਰਾਪਤ ਕਰਨ ਜ਼ਰੂਰ ਆਓ ਤੇਰ੍ਹਾਂ ਤਰੀਕ ਨੂੰ। ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਜੈ ਰਵਿਦਾਸ।